ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤਿਆਰ ਹੋ ਕੇ ਜਾ ਰਹੇ ਹਾਂ ਮੇਲਾ ਦੇਖਣ, ਜਿਹੜਾ ਕਿ ਮੇਰੇ ਸਹੁਰੇ ਪਿੰਡ ਯਾਨੀ ਜਸਵਿੰਦਰ ਦੇ ਪਿੰਡ ਆ। ਪਰ ਉਸ ਤੋਂ ਪਹਿਲਾਂ ਅਸੀਂ ਲੈਣ ਜਾਵਾਂਗੇ ਰਾਜੂ ਦੀਦੀ ਨੂੰ ਉਹਦੇ ਪਿੰਡ ਲੱਖਣ ਕਲਾਂ, ਜਿਹੜਾ ਕਪੂਰਥਲੇ 'ਚ ਆ। ਤੇ ਅੱਜ ਦਾ ਵਲੌਗ ਬੜਾ ਇੰਟਰਸਟਿੰਗ ਹੋਣ ਵਾਲਾ ਆ, ਤੇ ਕਿਰਪਾ ਕਰਕੇ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਹਾਂ ਅੱਜ ਦਾ ਦਿਨ ਕਿਹੋ ਜਿਹਾ ਜਾਂਦਾ ਆ।
ਤੇ ਦੇਖੋ ਦੋਸਤੋ, ਜਸਵਿੰਦਰ ਫੁੱਲ ਬਟਾ ਫੁੱਲ ਤਿਆਰ ਹੋ ਕੇ ਕਦੋਂ ਦੀ ਖੜ੍ਹੀ ਆ ਜਾਣ ਨੂੰ। ਤੇ ਹੁਣ ਅਸੀਂ ਆ ਗਏ ਆਪਣੇ ਅੱਡੇ ਵਿੱਚ ਸ਼ਰਮੇ ਵਾਲਿਆਂ ਦੀ ਦੁਕਾਨ ਤੇ। ਤੇ ਹੁਣ ਮੇਲੇ ਤੋਂ ਪਹਿਲਾਂ ਅਸੀਂ ਰਾਜੂ ਦੀਦੀ ਨੂੰ ਲੈਣ ਜਾਣਾ ਉਹਦੇ ਪਿੰਡ, ਤੇ ਅਸੀਂ ਲੈਣ ਡਏ ਆਂ ਉਹਦੇ ਵਾਸਤੇ ਉਹਦੀ ਫੇਵਰੇਟ ਮਠਿਆਈ। ਸ਼ਰਮੇ ਵਾਲਿਆਂ ਕੋਲ ਸਭ ਤੋਂ ਫਰੈਸ਼ ਮਠਿਆਈਆਂ ਹੁੰਦੀਆਂ ਆ, ਤਾਂ ਹੀ ਅਸੀਂ ਇਹਨਾਂ ਦੇ ਵਾਰ-ਵਾਰ ਆਉਂਦੇ ਆਂ। ਤੇ ਦੇਖੋ ਦੋਸਤੋ, ਇਹਨਾਂ ਕੋਲ ਕਿੰਨੀ ਜ਼ਿਆਦਾ ਵੈਰਾਈਟੀ ਆ ਮਠਿਆਈ ਦੀ। ਤੇ ਫਿਰ ਮੈਂ ਜਾਣ ਤੋਂ ਪਹਿਲਾਂ ਆਪਣੀ ਆਟੋ ਵਿੱਚ ਪਵਾਇਆ ਥੋੜ੍ਹਾ ਡੀਜ਼ਲ, ਤਾਂ ਕਿ ਰਿਲੈਕਸ ਹੋ ਕੇ ਸਫ਼ਰ ਕਰਾਂ। ਤੇ ਫਿਰ ਅਸੀਂ ਚੱਲ ਪਏ ਰਾਜੂ ਦੀਦੀ ਦੇ ਪਿੰਡ ਵੱਲ ਨੂੰ। ਦੇਖੋ ਦੋਸਤੋ, ਸਾਡੇ ਅੱਡੇ ਤੋਂ ਕਰਤਾਰਪੁਰ ਵੱਲ ਨੂੰ ਕਿੰਨਾ ਸੋਹਣਾ ਸਿੰਗਲ ਰੋਡ ਆ, ਬਹੁਤ ਸੋਹਣਾ ਵਿਊ ਆ। ਇਹ ਸਾਡੇ ਜ਼ਿਲ੍ਹੇ ਦਾ ਸਭ ਤੋਂ ਸੋਹਣਾ ਰੋਡ ਆ। ਦੇਖੋ ਕਿੰਨਾ ਵਧੀਆ ਵਿਊ ਆ, ਬਿਲਕੁਲ ਸ਼ਾਂਤ ਮਾਹੌਲ ਆ, ਕੋਈ ਆਵਾਜਾਈ ਨਹੀਂ, ਕੋਈ ਰਸ਼ ਨਹੀਂ, ਕੋਈ ਟ੍ਰੈਫਿਕ ਨਹੀਂ। ਤੇ ਦੇਖੋ ਦੋਸਤੋ, ਕਿੰਨਾ ਸੋਹਣਾ ਵਿਊ ਆ, ਬਿਲਕੁਲ ਸਵਰਗਾਂ ਵਾਲੀ ਫੀਲਿੰਗ ਆਉਂਦੀ ਆ। ਬਿਲਕੁਲ ਸ਼ਾਂਤ ਮਾਹੌਲ ਆ, ਬਹੁਤ ਸੋਹਣਾ ਵਿਊ ਆ। ਤੇ ਹੁਣ ਅਸੀਂ ਪਹੁੰਚ ਗਏ ਦੋਸਤੋ ਰਾਜੂ ਦੀਦੀ ਕੇ ਪਿੰਡ ਲੱਖਣ ਕਲਾਂ। ਤੇ ਇਹ ਹੈ ਦੋਸਤੋ ਰਾਜੂ ਦੀਦੀ ਕਾ ਘਰ, ਜਿਹੜਾ ਕਿ ਪਿੰਡ ਦੇ ਵਿੱਚ ਆ। ਤੇ ਇਹ ਦੇਖੋ ਮੇਰੀ ਆਟੋ ਰਾਣੀ ਕੋਲ ਖੜ੍ਹੀ ਆ। ਤੇ ਅੱਜ ਤੁਹਾਨੂੰ ਅੰਦਰੋਂ ਨਵਾਂ ਬਣਿਆ ਹੋਇਆ ਘਰ ਦਿਖਾਉਂਦੇ ਆ। ਇਹ ਹੈ ਜੀ ਮੇਨ ਐਂਟਰੈਂਸ। ਤੇ ਇਹ ਆ ਸਾਡੇ ਭਾਈ ਦੀ ਸਕੂਟਰੀ। ਤੇ ਇਹ ਅਸੀਂ ਚੱਲ ਗਏ ਵਿੱਚ ਲੌਬੀ ਦੇ। ਤੇ ਇਹ ਆ ਸਾਡੇ ਭਾਜੀ ਦੇ ਮਾਤਾ ਪਿਤਾ। ਬਾਪੂ ਥੋੜ੍ਹੇ ਬਿਮਾਰ ਰਹਿੰਦੇ ਸੀ, ਪਰ ਹੁਣ ਬਿਲਕੁਲ ਥੋੜ੍ਹੇ ਠੀਕ ਆ, ਅੱਗੇ ਨਾਲੋਂ ਚੜ੍ਹਦੀ ਕਲਾ 'ਚ ਆ। ਤੇ ਇਹ ਘਰ ਦੀ ਹਾਲੇ ਤਿਆਰੀ ਥੋੜ੍ਹੀ ਬਾਕੀ ਆ। ਤੇ ਦੇਖੋ ਦੋਸਤੋ, ਜੱਸ ਅੰਦਰ ਮਸਤ ਹੋ ਕੇ ਗੇਮਿੰਗ ਖੇਡਦਾ ਆ। ਤੇ ਫਿਰ ਮਾਂ ਤੇ ਬਾਪੂ ਜੀ ਨਾਲ ਕੀਤੀ ਥੋੜ੍ਹੀ ਗੱਪਸ਼ਪ।
ਤੇ ਫੇਰ ਦੋਸਤੋ, ਹੋਇਆ ਸਾਡਾ ਬਹੁਤ ਵਧੀਆ ਸਵਾਗਤ। ਸਾਡੇ ਲਈ ਮੰਗਵਾਏ ਵਧੀਆ ਰਸਗੁੱਲੇ, ਪਾਸਤੇ ਵਾਲੇ ਆਨਲਾਈਨ ਸਮੋਸੇ ਤੇ ਨਾਲ ਕੀਤੇ ਆਲੂ ਫਰਾਈ ਤੇ ਨਾਲ ਸੌਂਫ ਵਾਲੀ ਵਧੀਆ ਚਾਹ। ਸਮੋਸੇ ਬਹੁਤ ਟੇਸਟੀ ਸੀ, ਮਜ਼ਾ ਹੀ ਆ ਗਿਆ ਖਾ ਕੇ। ਤੇ ਦੇਖੋ ਦੋਸਤੋ, ਰਾਜੂ ਦੀਦੀ ਦਾ ਬਣਾਇਆ ਨਵਾਂ ਕਿਚਨ ਦੇਖੋ ਕਿੰਨਾ ਵਧੀਆ ਆ। ਤੇ ਰਾਜੂ ਦੀਦੀ ਸਾਡੇ ਲਈ ਬਣਾ ਰਹੀ ਆ ਪਨੀਰ ਦੀ ਸਬਜ਼ੀ, ਚਾਵਲ, ਬੂੰਦੀ ਵਾਲਾ ਵਧੀਆ ਰਾਇਤਾ ਤੇ ਰੋਟੀਆਂ। ਹਾਲਾਂਕਿ ਅਸੀਂ ਰੋਟੀ ਨਹੀਂ ਖਾਣੀ, ਕਿਉਂਕਿ ਅਸੀਂ ਪਾਸਤੇ ਵਾਲੇ ਸਮੋਸੇ ਹੀ ਬੜੇ ਰੱਜ ਕੇ ਖਾ ਲਏ ਆ, ਬਹੁਤ ਟੇਸਟੀ ਸੀ। ਤੇ ਦੇਖੋ ਦੋਸਤੋ, ਜੱਸ ਆਨਲਾਈਨ ਗੇਮਿੰਗ 'ਚ ਕਿੰਨਾ ਬਿਜੀ ਆ।
ਮੁੱਕਾ ਚੈਲੰਜ, ਮੁੱਕਾ ਚੈਲੰਜ। Offline, offline. ਖੜਾ ਹੋ ਜਾ ਬਸ, ਗੰਨਾ ਲਈ, ਗੰਨਾ ਲਈ, ਗੰਨਾ ਨਾ ਲਈ। ਇਹ ਲੈਣ ਲੱਗਾ, ਮੁੱਕਾ ਚੈਲੰਜ ਕਰ ਕੇ ਆਇਆ। ਹੋ ਗਿਆ ਹੁਣ। ਹੁਣ ਕਰ ਲੈ।
ਤੇ ਹੁਣ ਅਸੀਂ ਸਾਰੇ ਇਕੱਠੇ ਹੋ ਕੇ ਚੱਲ ਪਏ ਆਂ ਰਾਜੂ ਦੀਦੀ ਦੇ ਘਰ ਤੋਂ ਮੇਰੇ ਸਸੁਰਾਲ ਵੱਲ ਮੇਲਾ ਦੇਖਣ। ਤੇ ਕਾਫੀ ਟਾਈਮ ਫਾਟਕਾਂ 'ਤੇ ਖੜ੍ਹਾ ਹੋਣ ਤੋਂ ਬਾਅਦ ਹੁਣ ਆਈ ਹੈ ਰੇਲ ਗੱਡੀ। ਤੇ ਹੁਣ ਵਾਪਸ ਆਉਂਦੇ ਹੋਏ ਅਸੀਂ ਰੁਕੇ ਆਂ ਥੋੜ੍ਹਾ ਇੰਜੋਇਮੈਂਟ ਲਈ ਵੇਰਕਾ ਮਿਲਕ ਪਲਾਂਟ, ਤਾਂ ਕਿ ਬੱਚਿਆਂ ਨੂੰ ਕੁਲਫੀਆਂ ਜਾਂ ਮਿਲਕ ਬਾਰ ਕੁਛ ਨਾ ਕੁਛ ਜੋ ਉਹਨਾਂ ਦੀ ਪਸੰਦ ਦਾ ਲੈ ਸਕੀਏ। ਤੇ ਦੇਖੋ ਦੋਸਤੋ, ਛੋਟੀ ਜਿਹੀ ਪਾਰਕ ਬਣਾਈ ਹੋਈ ਆ, ਥੋੜ੍ਹੇ ਥੋੜ੍ਹੇ ਪੰਘੂੜੇ ਲਾਏ ਹੋਏ ਆ, ਛੋਟੇ ਔਰ ਵੱਡੇ ਇੱਥੇ ਬਹੁਤ ਇੰਜੋਏ ਕਰਦੇ ਆ। ਬਹੁਤ ਸੋਹਣਾ ਮਾਹੌਲ ਆ ਇੱਥੇ, ਬਿਲਕੁਲ ਸ਼ਾਂਤੀ ਆ, ਕੋਈ ਡਿਸਟਰਬੈਂਸ ਨਹੀਂ। ਤੇ ਹੁਣ ਅਸੀਂ ਸਾਰੇ ਪਹੁੰਚ ਗਏ ਮੇਰੇ ਸਸੁਰਾਲ ਘਰ ਤੇ ਪੀਤਾ ਚਾਹ ਪਾਣੀ ਤੇ ਮਾਰੀ ਥੋੜ੍ਹੀ ਗੱਪਸ਼ਪ ਸਾਰਿਆਂ ਨਾਲ। ਤੇ ਹੁਣ ਰਸਤੇ ਵਿੱਚ ਅਸੀਂ ਆਉਂਦੇ ਹੋਏ ਇੱਥੇ ਵਾਸਤੇ ਲਿਆਂਦਾ ਏ ਥੋੜ੍ਹਾ ਫਰੂਟ, ਪਰ ਪਹਿਲਾਂ ਅਸੀਂ ਹੀ ਚੁਣ ਚੁਣ ਕੇ ਉਹਦਾ ਭੋਗ ਪਾਇਆ। ਸੱਚੀ ਬਹੁਤ ਸਵਾਦ ਲੀਚੀਆਂ ਸੀ। ਤੇ ਦੇਖੋ ਦੋਸਤੋ, ਹੁਣ ਸਾਡੇ ਆਉਣ ਦੀ ਖੁਸ਼ੀ ਵਿੱਚ ਬਣ ਰਹੇ ਨੇ ਚਾਵਲ ਤੇ ਇਹ ਫਰਾਈ ਹੋ ਰਿਹਾ ਪਨੀਰ। ਸੱਚੀ ਬਹੁਤ ਸੋਹਣਾ ਮਹਿਕ ਆ ਰਿਹਾ ਏ। ਤੇ ਇੱਧਰ ਵੱਡੇ ਪਤੀਲੇ 'ਚ ਬਣ ਰਹੇ ਨੇ ਮਟਰ। ਸੱਚੀ ਬਹੁਤ ਸੋਹਣਾ ਸਬਜ਼ੀ 'ਚ ਮਹਿਕ ਆ ਰਿਹਾ ਏ। ਤੇ ਅਸੀਂ ਬਣਾਵਾਂਗੇ ਮਟਰ ਪਨੀਰ ਦੀ ਸਬਜ਼ੀ ਤੇ ਨਾਲ ਚਾਵਲ ਤੇ ਨਾਲ ਰਾਇਤਾ। ਸੱਚੀ ਬਹੁਤ ਸੋਹਣਾ ਮਾਹੌਲ ਆ।
ਤੇ ਇੱਧਰ ਦੇਖੋ ਦੋਸਤੋ, ਦੀਪੂ ਨੇ ਮੇਲੇ ਵਿੱਚ ਜਾਣ ਵਾਸਤੇ ਬਾਬਾ ਜੀ ਦੇ ਦਰਬਾਰ ਵਾਸਤੇ ਬਣਾਏ ਨੇ ਮਿੱਠੇ ਚਾਵਲ। ਦੇਖੋ ਕਿੰਨੇ ਵਧੀਆ ਬਣੇ ਨੇ, ਕਿੰਨੀ ਸੋਹਣੀ ਰੰਗਤ ਆਈ ਆ। ਜੈ ਪੀਰਾਂ ਦੀ। ਤੇ ਹੁਣ ਅਸੀਂ ਬੈਠੇ ਬੈਠੇ ਰਾਜੂ ਦੀਦੀ ਕੋਲ ਸੁਣਨ ਲੱਗ ਪਏ ਸ਼ਬਦ।
ਬੈਠਾ ਰੂਪ ਕਰਤਾਰ ਦਾ, ਤੇਰਾ ਭਾਣਾ ਮੀਠਾ ਲਾਗੇ, ਤੇਰਾ ਭਾਣਾ ਮੀਠਾ ਲਾਗੇ, ਮੁਖ ਤੋਂ ਉਚਾਰਦਾ। ਤੱਤੀਆਂ ਲੋਆਂ ਤੇ ਬੈਠਾ ਰੂਪ ਕਰਤਾਰ ਦਾ, ਤੱਤੀਆਂ ਲੋਆਂ ਤੇ ਬੈਠਾ ਰੂਪ ਕਰਤਾਰ ਦਾ। ਜ਼ੁਲਮ ਕਮਾਇਆ ਕਿਹੜਾ ਚੰਦੂ ਬੇਈਮਾਨ ਨੇ, ਸੇਵ ਨਾ ਕੀਤੀ ਗੁਰੂ ਮਿਹਰਬਾਨ ਨੇ। ਦੇਗਾਂ ਵਿੱਚ ਬੈਠਾ ਹੋਇਆ, ਦੇਗਾਂ ਵਿੱਚ ਬੈਠਾ ਹੋਇਆ, ਗੀਤ ਗਾਵੇ ਪਿਆਰ ਦਾ। ਤੱਤੀਆਂ ਲੋਆਂ ਤੇ ਬੈਠਾ ਰੂਪ ਕਰਤਾਰ ਦਾ।
ਤੇ ਦੋਸਤੋ, ਹੁਣ ਸ਼ਾਮ ਦੇ ਵੱਜ ਗਏ ਨੇ 7 ਤੇ ਫਾਈਨਲੀ ਸਾਰੇ ਤਿਆਰ ਹੋ ਕੇ ਜਾ ਰਹੇ ਨੇ ਬਾਬਾ ਜੀ ਦੇ ਦਰਬਾਰ ਤੇ ਮੱਥਾ ਟੇਕਣ ਤੇ ਮੇਲਾ ਦੇਖਣ। ਇਹ ਸ਼ਹਿਰੀਏ ਸਾਰੇ ਮੇਲੇ ਸ਼ਾਮ ਨੂੰ ਤੇ ਰਾਤ ਨੂੰ ਹੀ ਦੇਖਦੇ ਆ। ਤੇ ਦੇਖੋ ਦੋਸਤੋ, ਹੁਣ ਅਸੀਂ ਪਹੁੰਚ ਗਏ ਹਾਂ ਬਾਬਾ ਜੀ ਦੇ ਦਰਬਾਰ ਤੇ। ਤੇ ਦੇਖੋ ਕਿੰਨਾ ਸੋਹਣਾ ਗੇਟ ਬਣਾਇਆ ਹੋਇਆ ਏ, ਬਹੁਤ ਰੌਣਕਾਂ ਨੇ ਤੇ ਬਹੁਤ ਚਹਿਲ ਪਹਿਲ ਹੈ। ਤੇ ਦੇਖੋ ਦੋਸਤੋ, ਬਾਬਾ ਜੀ ਦਾ ਦਰਬਾਰ ਕਿੱਦਾਂ ਸਜਿਆ ਹੋਇਆ ਏ। ਤੇ ਇਹ ਹੈ ਬਾਬਾ ਜੀ ਦਾ ਮੇਨ ਦਰਬਾਰ।
ਤੇ ਫਿਰ ਅਸੀਂ ਆਪਣੇ ਘਰ ਬਣਾਈ ਹੋਈ ਦੇਗ ਦਿੱਤੀ ਸੇਵਾਦਾਰਾਂ ਨੂੰ। ਤੇ ਦੋਸਤੋ, ਸਾਰੀ ਰਾਤ ਬਾਬਾ ਜੀ ਦਾ ਮੇਲਾ ਚੱਲੂਗਾ ਤੇ ਦੇਖੋ ਤਿਆਰੀਆਂ। ਦੋਸਤੋ, ਮੇਲੇ ਵਿੱਚ ਸ਼ਾਮ ਨੂੰ ਬਹੁਤ ਰਸ਼ ਸੀ ਤੇ ਅੱਗੇ ਬਹੁਤ ਵੱਡੀ ਛਬੀਲ ਲੱਗੀ ਹੋਈ ਆ ਤੇ ਬਹੁਤ ਵੱਡਾ ਡੀਜੇ ਸਿਸਟਮ ਚੱਲ ਰਿਹਾ ਏ, ਪਰ ਯੂਟਿਊਬ 'ਤੇ ਗਾਣੇ ਲਾਉਣ ਨਾਲ ਕਾਪੀਰਾਈਟ ਆ ਜਾਂਦਾ ਹੈ, ਇਸ ਕਰਕੇ ਗਾਣੇ ਬੰਦ ਕਰਕੇ ਸਿਰਫ ਇਕੱਲਾ ਮਿਊਜ਼ਿਕ ਹੀ ਲਾਇਆ ਹੈ। ਦੋਸਤੋ, ਇਸ ਛਬੀਲ 'ਤੇ ਬਹੁਤ ਜ਼ਿਆਦਾ ਹੈਵੀ ਡਿਊਟੀ ਡੀਜੇ ਸਿਸਟਮ ਚੱਲ ਰਿਹਾ ਏ। ਬਹੁਤ ਜ਼ਿਆਦਾ ਧਮਕ ਪੈ ਰਹੀ ਹੈ, ਦਿਲ ਕੰਬ ਰਿਹਾ ਏ। ਤੇ ਦੋਸਤੋ, ਹੁਣ ਸ਼ਾਮ ਦੇ ਤਕਰੀਬਨ 8:30 ਹੋ ਗਏ ਨੇ ਤੇ ਅਸੀਂ ਭੀੜ ਤੋਂ ਦੂਜੀ ਪਾਸੇ ਸ਼ਾਂਤ ਮਾਹੌਲ ਵਿੱਚ ਚਲ ਗਏ ਥੋੜ੍ਹਾ ਮੇਲਾ ਘੁੰਮਣ। ਤੇ ਫਿਰ ਅਸੀਂ ਦੇਖਿਆ ਇੱਥੇ ਕੁਲਫੀ ਵਾਲਾ ਤੇ ਲਈਆਂ ਉੱਤੋਂ ਇੰਨੀ ਗਰਮੀ 'ਚ ਕੁਲਫੀਆਂ। ਸੱਚੀ ਬਹੁਤ ਮਜ਼ਾ ਆ ਰਿਹਾ ਇਸ ਵੇਲੇ, ਬਹੁਤ ਸੋਹਣਾ ਮਾਹੌਲ ਆ। ਤੇ ਕੁਲਫੀਆਂ ਤੋਂ ਬਾਅਦ 'ਚ ਅਸੀਂ ਮਿਲ ਕੇ ਦੁਆਲੇ ਹੋ ਗਏ ਗੋਲ ਗੱਪਿਆਂ ਦੀ ਰੇਹੜੀ ਦੇ, ਤੇ ਇਹ ਵੀ ਬਹੁਤ ਟੇਸਟੀ ਸੀ, ਪਰ ਬਹੁਤ ਜ਼ਿਆਦਾ ਸਲੋ ਸਪੀਡ ਨਾਲ ਗੋਲ ਗੱਪੇ ਖਿਲਾ ਰਿਹਾ ਸੀ। ਤੇ ਦੋਸਤੋ, ਹੁਣ ਰਾਤ ਦੇ ਤਕਰੀਬਨ 9 ਕੁ ਵੱਜ ਗਏ ਨੇ ਤੇ ਦੇਖੋ ਮੇਲਾ ਕਿੰਨਾ ਭਰਿਆ ਹੋਇਆ ਏ।
ਤੇ ਫੇਰ ਦੋਸਤੋ, ਮੇਲੇ ਵਿੱਚ ਦੇਖੀ ਵੀ ਇੱਕ ਨਵੀਂ ਚੀਜ਼। ਇੱਦਾਂ ਇਹ ਕਵਰ ਬਣਿਆ ਹੋਇਆ ਹੈ, ਇਹਦੇ ਪਿੱਛੇ ਮੋਬਾਈਲ ਰੱਖ ਕੇ ਤੇ ਅੱਗੇ ਪਤਲੀ ਜਿਹੀ ਸਕਰੀਨ ਲੱਗੀ ਹੋਈ ਹੈ, ਜਿਹਦੇ ਨਾਲ ਕਿ ਇਹ ਟੀਵੀ ਵਾਂਗੂ ਲੱਗਦਾ ਆ। ਇਹਦੀ ਕੀਮਤ ਸਿਰਫ 150 ਰੁਪਏ ਆ। ਤੇ ਫਿਰ ਅਸੀਂ ਘਰ ਵਾਸਤੇ ਲਏ ਪਕੌੜੇ, ਆਲੂ ਫਿੰਗਰ ਤੇ ਥੋੜ੍ਹੇ ਸਮੋਸੇ। ਤੇ ਐਂਡ ਵਿੱਚ ਮੇਰੀ ਫੇਵਰਟ ਲੱਗੀ ਸੀ ਮਿੱਠੀ ਲੱਸੀ ਛਬੀਲ। ਮਹਾਰਾਜ ਨੇ ਹੁਣ ਮੇਰੀ ਵੀ ਸੁਣ ਲਈ ਆ, ਇਹ ਮੇਰੀ ਸਭ ਤੋਂ ਫੇਵਰਟ ਚੀਜ਼ ਆ। ਤੇ ਆਪਾਂ ਵੀ ਲਾਈਨ 'ਚ ਧੱਕੇ ਧੁੱਕੇ ਖਾ ਕੇ ਛੋਟਾ ਜਿਹਾ ਮੋਰਚਾ ਮਾਰ ਹੀ ਲਿਆ ਤੇ ਮਨ ਖੁਸ਼ ਹੋ ਗਿਆ। ਸਾਰੀ ਦਿਹਾੜੀ ਇਹੋ ਹੀ ਪੀਂਦੇ ਰਹੀਦਾ।